ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਆਸ ਕਰਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਆਜੋ ਜੀ, ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਦੁਪਹਿਰ ਦਾ ਸਮਾਂ ਹੈ ਜੀ, ਪ੍ਰਸ਼ਾਦਾ ਪਾਣੀ ਤਿਆਰ ਕਰਨ ਲੱਗੇ ਹਾਂ। ਅੱਜ ਬਣਾਵਾਂਗੇ ਆਪਾਂ rajma chawal। ਰਾਜਮਾ ਬੋਇਲ ਹੋ ਗਏ ਆ ਜੀ, ਹੁਣ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ।
ਨਮੋ ਸੂਰਜ ਸੂਰਜੇ ਨਮੋ।
ਹਮਾਰੇ ਮਾਰੀਅਹਿ, ਆਪ ਹਾਥ ਦੈ ਮੁਝੈ ਉਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰੀਅਹੁ ਰੱਛਾ। ਰਾਖ
ਹਾਂਜੀ, ਪ੍ਰਸ਼ਾਦਾ ਪਾਣੀ ਛਕ ਲਿਆ ਤੇ ਹੁਣ ਭਾਂਡੇ ਭੁੰਡੇ ਮਾਂਜ ਲਏ ਆਪਾਂ।
ਜੀ ਸ਼ਬਦ ਪੜ੍ਹਦੇ ਆ।
ਜਾ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੇ ਤਿੱਥੈ ਲੇਹੁ ਉਬਾਰ। ਸਤਿਗੁਰ ਸੁਖ ਵੇਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੁਝਈ, ਹਰ ਬਿਨ ਬਖਸ਼ਨਹਾਰ।
1, 2, 3, 4, 5, 6, 7, 8, 9, 10, 11, 12।
13, 14, 15, 16, 17, 18, 19, 20. 21, 22, 23, 24, 25, 26, 27, 28, 29, 30. 31, 32, 33, 34, 35, 36, 37, 38, 39, 41, 42, 43, 44, 45, 46, 47, 48, 49, 50, 51, 52, 53, 54, 55, 56, 57, 58, 59, 90, 60, 61, 62, 63, 64, 65, 66, 67, 68, 69,
60, 70,
70, 71, 72, 73, 74, 75, 76, 77, 78, 79, 80, 81, 82, 83, 84, 85, 86, 87, 88, 89, 90, 91, 92, 93, 94, 95, 96, 97, 98, 99, 100.
80, 90। ਸ਼ਾਬਾਸ਼ ਪੁੱਤ ਜੀ, I am so proud of you my ਪੁੱਤ। I love you ਪੁੱਤਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਚੜ੍ਹਦੀ ਕਲਾ ਜੀ।
ਮਹਾਰਾਜ ਦੀ ਕਿਰਪਾ।
ਹਾਂਜੀ, ਜਿਹੜਾ ਕੈਲੀਫੋਰਨੀਆ 'ਚ ਐਕਸੀਡੈਂਟ ਹੋਇਆ ਟਰੱਕ ਡਰਾਈਵਰ ਤੋਂ, ਉਹਦੇ ਬਾਰੇ ਗੱਲ ਕਰਨੀ ਆਪਾਂ।
ਆ ਜਿਹੜਾ ਨਵਾਂ ਦੁਬਾਰੇ ਕੇਸ ਹੋਇਆ, ਜਿਹੜਾ ਯੰਗ ਮੁੰਡਾ 21 ਸਾਲਾਂ ਦਾ ਦੱਸਦੇ ਆ, ਕਹਿੰਦੇ ਆ ਕਿ ਪਤਾ ਨਹੀਂ ਡਰੱਗ ਕੀਤੀ ਜਾਂ ਨਹੀਂ, we don't know.
ਹਾਂਜੀ। ਹਾਂਜੀ, 21 ਸਾਲ ਦਾ। ਹਾਂਜੀ।
But ਇੱਕ ਗੱਲ ਆ ਮੈਂ ਇਹ ਦੇਖੀ ਆ, ਹੁਣ ਹਜੇ ਹਫ਼ਤਾ ਵੀ ਨਹੀਂ ਹੋਇਆ ਇੱਕ ਗੋਰੇ ਤੋਂ ਐਕਸੀਡੈਂਟ ਹੋਇਆ ਜਿਹਦੇ 'ਚ 8 ਫੈਮਿਲੀ ਮੈਂਬਰਾਂ ਦੀ ਮੌਤ ਹੋਈ ਆ, ਖਾਸ ਕਰਕੇ ਬੱਚੇ ਹੀ ਸੀਗੇ ਉਹਦੇ ਵਿੱਚ।
ਹਾਂਜੀ।
ਉਹਦੀ ਖਬਰ ਬਹੁਤ ਘੱਟ ਕਿਤੇ ਆਈ ਆ, ਆਪਣੇ ਕੁਝ ਲੋਕਾਂ ਨੇ ਪਾਈ ਆ ਤੇ ਇੱਕ ਦੋ ਮੀਡੀਆ ਨੇ ਪਾਈ ਹੋਣੀ ਆ, ਪਰ ਉਹਦਾ ਕੋਈ ਡੈਸ਼ ਕੈਮ ਫੁਟੇਜ ਕੁਛ ਨਹੀਂ ਆਇਆ। ਆਪਣੇ ਮੁੰਡੇ ਤੋਂ ਹੁਣ ਹੋਇਆ ਡੈਸ਼ ਕੈਮ ਫੁਟੇਜ ਪਹਿਲਾਂ ਇੰਟਰਨੈਟ ਤੇ ਵਾਇਰਲ ਹੋ ਜਾਂਦਾ, ਪਤਾ ਨਹੀਂ ਕਿੱਦਾਂ।
ਹਾਂਜੀ।
ਉਹ ਜਿਹੜਾ ਪਹਿਲਾਂ ਕੇਸ ਹੋਇਆ ਸੀ ਇੱਕ ਹੋਰ ਮੁੰਡੇ ਤੋਂ ਆਪਣੇ ਤੋਂ, ਜਿਹੜਾ ਯੂ ਟਰਨ ਕਰਦਾ ਸੀਗਾ, ਉਹਦਾ ਵੀ ਡੈਸ਼ ਕੈਮ ਫੁਟੇਜ ਝੱਟੇ ਹੀ ਵਾਇਰਲ ਹੋ ਗਿਆ।
ਉਹ ਵੀ ਡੈਸ਼ ਕੈਮ, ਹਾਂਜੀ।
ਗੋਰਿਆਂ ਦੇ ਹੋਰ ਵੀ ਕਈ ਐਕਸੀਡੈਂਟ ਹੋਏ ਆ ਇਸ ਦੋਨੋਂ ਆਪਣੇ ਪੰਜਾਬੀਆਂ ਐਕਸੀਡੈਂਟ ਤੋਂ ਵਿਚਾਲੇ, ਤੇ ਉਹਨਾਂ ਦਾ ਕੋਈ ਡੈਸ਼ ਕੈਮ ਫੁਟੇਜ ਕੁਛ ਨਹੀਂ ਰਿਲੀਜ਼ ਹੁੰਦਾ, ਨਾ ਖਬਰਾਂ 'ਚ ਮੇਨ ਵਾਇਰਲ ਹੁੰਦਾ ਜਾਂ ਕੁਛ ਵੀ ਹੁੰਦਾ। ਸੋ ਇੱਥੋਂ ਸਾਫ਼ ਪਤਾ ਲੱਗ ਰਿਹਾ ਕਿ ਇਸ ਟਾਈਮ ਤੇ ਆਉਂਦੇ ਹੋਏ ਇਸ ਟਾਈਮ ਲਈ ਪਤਾ ਨਹੀਂ ਕਿੰਨੇ ਚਿਰ ਲਈ ਪੰਜਾਬੀ ਜਿੰਨੇ ਵੀ ਐਕਸੀਡੈਂਟ ਹੋਣਗੇ, ਰੱਬ ਨਾ ਕਰੇ ਬਟ ਹੋਣਗੇ ਜੇ, ਉਹਨਾਂ ਦਾ ਡੈਸ਼ ਕੈਮ ਫੁਟੇਜ ਵਾਇਰਲ ਹੋਊਗਾ ਤੇ ਸਾਰੇ ਪਾਸੇ ਇਹ ਖਬਰ ਫੈਲੂਗੀ। ਸੋ ਟਾਰਗੇਟ ਕੀਤਾ ਜਾ ਰਿਹਾ। ਸੋ ਆਪਾਂ ਇਹਦੇ ਪਿੱਛੇ ਕਾਫੀ ਰੀਜ਼ਨ ਹੋ ਸਕਦੇ ਨੇ। ਇੱਕ ਤਾਂ ਰੇਸਿਜ਼ਮ ਹੈ ਹੀ ਆ ਜਿਹੜਾ ਆਪਾਂ ਨੂੰ ਦਿਸਦਾ। ਸੋ ਕੁਝ ਹੋਰ ਵੀ ਗੱਲਾਂ ਹੈਗੀਆਂ, ਜਿਵੇਂ ਕਿ ਟਰੰਪ ਜਿਵੇਂ ਵਾਈਟ ਹਾਊਸ ਵਿੱਚ ਦੀਵਾਲੀ ਮਨਾ ਰਿਹਾ, ਇੰਡੀਆ ਨੂੰ ਆਪਦੇ ਨਾਲ ਮਿਲਾ ਰਿਹਾ, ਕਿ ਜੀਓ ਪੋਲਿਟਿਕਸ ਵਿੱਚ ਕਈ ਗੱਲਾਂ ਹੋਰ ਵੀ ਹੈਗੀਆਂ ਕਿ ਪੰਜਾਬੀਆਂ ਨੂੰ ਟਾਰਗੇਟ ਕੀਤਾ ਜਾਵੇ, ਰਾਈਟ? ਸੋ ਕਈ ਗੱਲਾਂ ਹੈਗੀਆਂ, ਜਿਵੇਂ ਕੁਛ ਇਹ ਵੀ ਕਈ ਕਹਿ ਰਹੇ ਨੇ ਕਿ ਆਪਣੇ ਜਿਹੜੇ ਲੋਕ ਆ ਇਹਨਾਂ ਨੂੰ ਰਿਪਲੇਸ ਕੀਤਾ ਜਾਣਾ, ਜਿਹੜੇ AI truck ਆ ਰਹੇ ਨੇ, AI truck ਜਿਹੜੇ ਸੈਲਫ ਡਰਾਈਵਿੰਗ ਟਰੱਕ ਆ ਰਹੇ, ਉਹ ਰਿਲੀਜ਼ ਕਰਨੇ ਇਹਨਾਂ ਨੂੰ ਆਉਂਦੇ ਕੁਛ ਸਾਲਾਂ 'ਚ, ਤੇ ਹੋ ਸਕਦਾ ਪਹਿਲਾਂ ਆਪਣੇ ਲੋਕ ਟਾਰਗੇਟ ਕੀਤੇ ਜਾਣਗੇ। ਜਿਵੇਂ ਇੰਡਸਟਰੀ ਵਿੱਚ ਪਹਿਲਾਂ ਸ਼ਾਰਟਫਾਲ ਕੀਤੀ ਜਾਊਗੀ ਪੰਜਾਬੀ ਡਰਾਈਵਰਾਂ ਨੂੰ ਜਾਂ ਹੋਰ ਔਖਾ ਕੀਤਾ ਜਾਊਗਾ, ਪਤਾ ਨਹੀਂ ਹੁਣ ਰੱਬ ਜਾਣੇ, ਜਾਂ ਪੰਜਾਬੀਆਂ ਦੀਆਂ ਕੰਪਨੀਆਂ ਨੂੰ ਟਾਰਗੇਟ ਕੀਤਾ ਜਾਊਗਾ ਤੇ ਪਹਿਲਾਂ ਇਹਨਾਂ ਦੇ ਟਰੱਕ ਰਿਪਲੇਸ ਕੀਤੇ ਜਾਣਗੇ AI ਵਿੱਚ, ਫਿਰ ਹੌਲੀ ਹੌਲੀ ਦੂਜਿਆਂ ਦੇ ਫਿਰ। ਸੋ ਬਹੁਤ ਗੱਲਾਂ ਨੇ ਤੇ ਦੇਖਦੇ ਹਾਂ ਹੁਣ ਨਾਲ ਦੀ ਨਾਲ ਕੀ ਹੁੰਦਾ, ਕਿਉਂਕਿ ਯੂਰਪ ਵੈਸਟਰਨ ਕੰਟਰੀਜ਼ ਵਿੱਚ ਵੀ ਤੇ ਇੱਥੇ ਵੀ ਨਾਰਥ ਅਮਰੀਕਾ ਵਿੱਚ ਵੀ ਕਿ ਇਹ ਰੇਸਿਜ਼ਮ ਦਿਨ ਪਰ ਦਿਨ ਦੁਬਾਰੇ ਰੀਇਗਨਾਈਟ ਕੀਤਾ ਜਾ ਰਿਹਾ ਬਹੁਤ ਵੱਡੇ ਲੈਵਲ ਤੇ, ਸਿਵਲ ਵਾਰ ਤੱਕ ਹੋਣ ਦੀਆਂ ਗੱਲਾਂ ਹੋ ਰਹੀਆਂ ਇਸ ਮੁਲਕਾਂ ਵਿੱਚ। ਸੋ ਦੇਖੋ ਕੀ ਹੁੰਦਾ, ਗਾਂਹ ਵਾਲਾ ਸਮਾਂ ਦੱਸੂਗਾ। ਬਟ ਜਿਹੜੇ ਵਾਇਰਲ ਇੱਕਦਮ ਡੈਸ਼ ਕੈਮ ਫੁਟੇਜ ਹੋ ਜਾਂਦੇ ਆ, ਵਾਇਰਲ ਹੋ ਜਾਂਦੇ ਆ ਵੀਡੀਓਜ਼, ਤੇ ਦੂਜਿਆਂ ਦੇ ਹੁੰਦੇ ਨਹੀਂ ਗੇ। ਇੰਨੇ 8 ਫੈਮਿਲੀ ਦੇ ਮੈਂਬਰ ਮਾਰੇ ਗਏ, ਕੋਈ ਖਬਰ ਹੀ ਨਹੀਂ ਖਾਸ ਉਹਦੀ। ਕੁਛ ਆਪਣੇ ਪੰਜਾਬੀਆਂ ਲੋਕਾਂ ਨੇ ਕੀਤੀ ਗੱਲ ਉਹਦੇ ਤੇ। ਸੋ ਦੇਖਦੇ ਹਾਂ ਕੀ ਚੱਲਦਾ, ਪਰ targeted, definitely it's targeted. ਤੇ ਜਿਵੇਂ ਹੁਣ ਕਰਮਜੀਤ ਤੂੰ ਹੁਣੇ ਵੀਡੀਓ ਦਿਖਾਉਂਦੀ,
ਜਿਹੜਾ ਟਰੱਕ ਡਰਾਈਵਰ ਆ, ਉਹਦੇ ਫਾਦਰ ਸਾਹਿਬ ਵੀ ਦੱਸ ਰਹੇ ਸੀਗੇ ਵੀ ਉਹ ਛੋਟੇ ਹੁੰਦੇ ਨੇ ਅੰਮ੍ਰਿਤ ਛਕਿਆ ਹੋਇਆ ਆ ਤੇ ਨਸ਼ਾ ਤਾਂ ਬਿਲਕੁਲ ਨਹੀਂ ਸੀ ਕਰਦਾ ਨਿਆਣਾ, ਹਨਾ।
ਹਾਂ ਬਿਲਕੁਲ, ਉਹ ਜਿਵੇਂ ਕਹਿੰਦੇ ਨੇ ਕਿ ਨਸ਼ਾ ਨਹੀਂ ਕਰਦਾ ਤੇ ਉਧਰੋਂ ਕਹਿ ਰਹੇ ਨੇ ਕੀਤਾ ਹੋਇਆ, ਸੋ we don't know ਕੀ ਮਤਲਬ ਕੀ ਗੱਲ ਆ ਅਸਲ 'ਚ। ਸੋ ਲੱਗਦਾ ਨਹੀਂ ਕਿ ਉਹ ਮੁੰਡਾ ਕਰਦਾ, ਬਟ ਦੇਖੋ ਹੁਣ ਕੀ ਐਵੀਡੈਂਸ ਦੇਣਗੇ।
ਹਾਂਜੀ। ਜੋ ਵੀ ਹੋਇਆ ਬਹੁਤ ਮਾੜਾ ਹੋਇਆ। ਤਿੰਨ ਜਾਣੇ, ਹਾਂ, ਤਿੰਨ ਜਾਣਿਆਂ ਦੀ ਡੈਥ ਹੋ ਗਈ ਨਾ।
ਮਾੜਾ ਤਾਂ ਬਹੁਤ ਹੋਇਆ, ਬਹੁਤ ਮਾੜਾ ਹੋ ਰਿਹਾ। ਤਿੰਨ ਦੀ ਡੈਥ ਹੋ ਗਈ, ਹੁਣ ਇਹ ਮੁੰਡੇ ਦੀ ਵੀ ਜ਼ਿੰਦਗੀ ਰੋਲੀ ਗਈ ਇੱਕ ਤਰ੍ਹਾਂ ਦੀ, ਰਾਈਟ?
ਹਾਂਜੀ।
ਸੋ ਪਤਾ ਨਹੀਂ ਕੀ ਚਾਰਜਸ ਲਾਉਣੇ ਆ, ਕੀ ਕਰਨਾ, ਰਾਈਟ?
ਹਾਂਜੀ।
ਇਹ ਇਕੱਲੇ ਇਹਦੀ ਨਹੀਂ, ਉਹਨਾਂ ਦੇ ਫੈਮਿਲੀ ਜਿਹੜੇ ਪੂਰੇ ਹੋਏ ਆ ਉਹਨਾਂ ਦੀ ਗਾਂਹ ਫੈਮਿਲੀ ਵੀ ਔਖੀ ਆ, ਇੱਧਰ ਵੀ, ਇੱਧਰ ਮੁੰਡੇ ਦੇ ਵੀ ਫੈਮਿਲੀ ਔਖੀ ਹੋਣੀ ਆ ਸਾਰੇ, ਰਾਈਟ?
ਹਾਂਜੀ। ਹਾਂਜੀ।
ਸੋ ਦੇਖੋ ਮਹਾਰਾਜ ਕਿਰਪਾ ਕਰਨ ਤੇ ਆਪਦਾ ਥੋੜ੍ਹਾ ਧਿਆਨ ਰੱਖੋ ਖਬਰਾਂ ਵਿੱਚ ਵੀ। ਜੇ ਤੁਹਾਨੂੰ ਲੱਗਦਾ ਟਾਰਗੇਟਡ ਆ ਤਾਂ ਇਸ ਦੇ ਖਿਲਾਫ ਜ਼ਰੂਰ ਆਵਾਜ਼ ਉਠਾਓ ਕਿ ਜੇ ਸਾਨੂੰ ਇੱਦਾਂ ਟਰੀਟ ਕੀਤਾ ਜਾ ਰਿਹਾ, ਇੱਕ ਕ੍ਰਿਮੀਨਲ ਵਾਂਗੂ ਪੇਸ਼ ਕੀਤਾ ਜਾ ਸਾਡੀ ਕੌਮ ਨੂੰ, ਤੇ ਦੂਜੇ ਪਾਸੇ ਜਿਹੜੇ ਕ੍ਰਾਈਮਸ ਹੋ ਰਹੇ ਨੇ ਉਹਨਾਂ ਨੂੰ ਵੀ ਹਾਈਲਾਈਟ ਕਰਨਾ ਚਾਹੀਦਾ, right? So it shouldn't be based on race and colour. ਠੀਕ ਹੈ ਜੀ,
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।